ਕਿ ਇੱਕੋ ਮੀਟਰ ਦੇ ਵਿੱਚ ਹੀ ਹੋ ਸਕਦਾ ਕਿ ਆ ਇਹਦੇ ਘਰੇ ਅੰਬਾਨੀ ਦੀ ਬਿਜਲੀ ਜਾ ਰਹੀ ਹੈ, ਇਹਦੇ ਘਰੇ ਅਡਾਨੀ ਦੀ ਜਾ ਰਹੀ ਹੈ, ਇਹਦੇ ਘਰੇ ਹੋਰ ਦੀ ਜਾ ਰਹੀ ਹੈਗੀ ਹੈ। ਇਸ ਪੱਧਰ ਬਿਲਕੁਲ ਉਸ ਤਰ੍ਹਾਂ ਡਿਸਟ੍ਰੀਬਿਊਸ਼ਨ ਸੈਕਟਰ 'ਚ ਪ੍ਰਾਈਵੇਟ ਕੰਪਨੀਆਂ ਜਦੋਂ ਆਉਣਗੀਆਂ, ਉਹ ਇਸ ਪੱਧਰ ਤੱਕ ਕਰਨਗੀਆਂ।
ਜਿਵੇਂ ਮੋਬਾਈਲ ਕਨੈਕਸ਼ਨ।
ਔਰ ਬਿਜਲੀ ਕਿਉਂਕਿ ਸਮਵਰਤੀ ਸੂਚੀ 'ਚ ਆ, ਸੂਬਿਆਂ ਦਾ ਅਧਿਕਾਰ ਆ, ਪਰ ਕੇਂਦਰ ਨੇ ਇਲੈਕਟ੍ਰਿਸਿਟੀ ਕਾਉਂਸਲ ਬਣਾ ਕੇ, ਜਿਹਦਾ ਚੇਅਰਪਰਸਨ ਕੇਂਦਰ ਦਾ ਬਿਜਲੀ ਮੰਤਰੀ ਹੋਊ, ਕੇਂਦਰ ਦੇ ਸੈਕਟਰੀ ਹੋਣਗੇ, ਸੂਬਿਆਂ ਦਾ ਅਧਿਕਾਰ ਵੀ ਜਿਹੜਾ ਖਤਮ ਕਰਤਾ। ਬਿਜਲੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋਣ ਜਾ ਰਹੀ ਹੈਗੀ ਆ ਤੇ ਸਰਕਾਰ, ਪੰਜਾਬ ਸਰਕਾਰ ਇੱਥੇ ਜਿਹੜੀ ਚੁੱਪ ਹੈਗੀ ਆ, ਉਹ ਬੈਠੀ ਆ। ਦੂਸਰਾ ਵੱਡਾ ਹਮਲਾ ਕਿ ਸੀਡ ਬਿੱਲ ਦੋ ਹਜ਼ਾਰ ਪੱਚੀ, ਕਿ ਖੇਤੀ ਤੇ ਖੋਜ ਸੂਬਿਆਂ ਦਾ ਅਧਿਕਾਰ ਖੇਤਰ ਆ। ਹੁਣ ਬੀਜ ਨੂੰ ਪੂਰੀ ਤਰ੍ਹਾਂ ਕੇਂਦਰ ਆਪਣੇ ਕੰਟਰੋਲ 'ਚ ਕਰਨ ਜਾ ਰਿਹਾ ਹੈਗਾ। ਖੇਤੀਬਾੜੀ ਯੂਨੀਵਰਸਿਟੀ 'ਚ ਪਹਿਲਾਂ ਹੀ ਜੀਐਮ ਸਰੋਂ ਤੇ ਟ੍ਰਾਇਲ ਚੱਲ ਰਹੇ ਹੈਗੇ ਆ, ਜਿਹੜੀ ਕਿ ਸਿਹਤ ਵਾਸਤੇ ਹਾਨੀਕਾਰਕ ਆ। ਪਹਿਲਾਂ ਜੀਐਮ ਕਪਾਹ ਆਈ, ਉਹਨੇ ਨਰਮਾ ਪੱਟੀ ਉਜਾੜਤੀ, ਹੁਣ ਜੀਐਮ ਸਰੋਂ ਆਊਗੀ, ਹਰੇਕ ਸਾਗ ਖਾਣ ਵਾਲਾ ਬੰਦਾ ਜ਼ਹਿਰ ਜਿਹੜਾ ਖਾਊਗਾ ਇਸ ਤਰ੍ਹਾਂ ਦੀ। ਤੇ ਪੰਜਾਬ ਸਰਕਾਰ ਤਿੰਨ ਸਾਲ ਤੋਂ ਖੋਜ ਤੇ ਚੁੱਪ ਬੈਠੀ ਆ, ਜਦ ਕਿ ਖੇਤੀ ਖੋਜ ਸੂਬੇ ਦਾ ਅਧਿਕਾਰ ਖੇਤਰ ਆ। ਹੁਣ ਸੀਡ ਬਿੱਲ ਦੇ ਰਾਹੀਂ ਕੰਪਨੀਆਂ ਬੀਜ ਵੇਚਣਗੀਆਂ ਔਰ ਸੀਡ ਬਿੱਲ 'ਚ ਲਿਖਿਆ ਕਿ ਕੋਈ ਇੰਡੀਆ ਤੋਂ ਬਾਹਰ ਦੀ ਜਿਹੜੀ ਕੰਪਨੀ ਆ, ਬਾਹਰ ਵੀ ਕੋਈ ਬੀਜ ਦੀ ਖੋਜ ਕਰਦਾ, ਭਾਰਤ ਸਰਕਾਰ ਉਹਨੂੰ ਵੀ ਲਾਇਸੈਂਸ ਦੇਊਗੀ ਇੰਡੀਆ 'ਚ ਬੀਜ ਵੇਚਣ ਦਾ। ਬਾਇਰ, ਸਿੰਜੈਂਟਾ, B A S F, ਇਸ ਤਰ੍ਹਾਂ ਦੀਆਂ ਕੰਪਨੀਆਂ ਜਿਹੜੀਆਂ ਦੁਨੀਆ ਦੇ ਪਚੱਤਰ ਪਰਸੈਂਟ ਬੀਜ ਨੂੰ, ਪੈਸਟੀਸਾਈਡ ਨੂੰ, ਖੇਤੀ ਖੋਜ ਨੂੰ ਕੰਟਰੋਲ ਕਰਦੀਆਂ ਨੇ, ਉਹਨਾਂ ਦੇ ਹੱਥ ਖੇਤੀ ਪੂਰੀ ਤਰ੍ਹਾਂ ਤੇ ਬੀਜ ਦੇਣ ਦਾ ਕੋਸ਼ਿਸ਼ ਸਰਕਾਰ ਨੇ ਕਦਮ ਚੱਕਤਾ ਉਸ ਪਾਸੇ।